ਹਾਂਜੀ ਭਾਜੀ, ਕੀ ਨਾਮ ਆ ਤੇ ਕਿੱਥੋਂ ਦੀ ਸਰਬਸੰਮਤੀ ਹੈ, ਕਿਹੜੇ ਪਿੰਡ ਤੋਂ ਹੈ?
ਜੀ, ਮੇਰਾ ਨਾਮ ਜਗਰੂਪ ਸਿੰਘ ਚੀਮਾ ਤੇ ਚੀਮਾ ਕਲਾਂ ਪਿੰਡ ਹੈ ਜੀ ਸਾਡਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਸਰਬਸੰਮਤੀ ਨਾਲ ਚੁਣੇ ਗਏ ਸਰਪੰਚ?
ਹਾਂਜੀ, ਸਰਬਸੰਮਤੀ।
ਕਿਹੜੇ ਪਿੰਡ 'ਚ ਵਿਕਾਸ ਹੋਏ ਆ ਤੇ ਕਿਹੜੇ ਰਹਿੰਦੇ ਨੇ?
ਦੇਖੋ ਜੀ, ਕੁਝ ਵੀ ਗਲੀਆਂ ਨਾਲੀਆਂ ਦਾ ਕੰਮ ਰਹਿੰਦਾ ਅਧੂਰਾ, ਕੁਝ ਸੀਵਰੇਜਾਂ ਦਾ ਕੰਮ ਅਧੂਰਾ ਰਹਿੰਦਾ ਤੇ ਇਸ ਚੀਜ਼ ਤੇ ਜ਼ੋਰ ਆ ਵੀ ਪਹਿਲਾਂ ਤੇ ਗਲੀਆਂ ਨਾਲੀਆਂ, ਫਿਰ ਖੇਡ ਗਰਾਊਂਡ ਦਾ ਬੜਾ ਵੀ ਸਾਡੇ ਬੁਰਾ ਹਾਲ ਆ। ਗਰਾਊਂਡ ਜਗ੍ਹਾ ਹੈ ਆ, ਬਟ ਉੱਥੇ ਕੋਈ ਮਿੱਟੀ ਮੁੱਟੀ ਪਾ ਕੇ ਗਰਾਊਂਡ ਪੱਧਰੀ ਕਰਕੇ ਨੌਜਵਾਨਾਂ ਨੂੰ ਖੇਡ ਸਟੇਡੀਅਮ ਦਿੱਤਾ ਦੇਣ ਦਾ ਸੁਪਨਾ।
ਜਦੋਂ ਤੁਹਾਡੀ ਸਰਬਸੰਮਤੀ ਹੁੰਦੀ ਹੈ, ਕਿਸੇ ਨੇ ਵਿਰੋਧ ਨਹੀਂ ਕੀਤਾ ਤੁਹਾਡਾ?
ਨਹੀਂ ਜੀ, ਕਿਸੇ ਨੇ ਵਿਰੋਧ ਨਹੀਂ ਕੀਤਾ, ਸਾਰੇ ਪਿੰਡ ਨੇ ਸਹਿਯੋਗ ਕੀਤਾ ਜੀ।
ਪਿੰਡ ਦੇ ਵਿੱਚ ਜਿਹੜਾ ਇੱਕ ਤੁਸੀਂ ਕਿਹਾ ਅ, ਸਟੇਡੀਅਮ ਬਣਾਉਣਾ, ਉਸ ਤੋਂ ਇਲਾਵਾ ਹੋਰ ਜਿਹੜਾ ਕੋਈ ਲਾਇਬ੍ਰੇਰੀ ਜਾਂ ਕੁਝ ਹੋਰ ਕਰਨ ਦੀ ਕੋਈ ਚਾਹਤ ਹੈਗੀ?
ਉਹ ਦੇਖੋ ਸਰ, ਜਿੱਦਾਂ ਜਿੱਦਾਂ ਸਮਾਂ ਚੱਲਦਾ ਜਾਊਗਾ, ਜਿਸ ਹਿਸਾਬ ਦੇ ਨਾਲ ਗ੍ਰਾਂਟਾਂ ਸਰਕਾਰ ਕੋਲ ਚ ਆਉਂਦੀਆਂ ਰਹਿਣਗੀਆਂ, ਉਸ ਹਿਸਾਬ ਦੇ ਨਾਲ ਪੂਰੇ ਜ਼ੋਰਾਂ ਸ਼ੋਰਾਂ ਤੇ ਵਿਕਾਸ ਕਰਾਂਗੇ।
ਸਿੱਖਿਆ ਤੇ ਕਿਹੋ ਜਿਹਾ ਜਿਹੜਾ ਅ, ਜ਼ੋਰ ਦੇਣ ਦੀ ਅ, ਸਿੱਖਿਆ ਤੇ ਲੋੜ ਹੈ, ਉਹਦੇ ਵੱਲ ਵਾਸਤੇ ਕਿਹੋ ਜਿਹੇ ਕਾਰਜ ਜਿਹੜੇ ਆ ਤੁਹਾਡੇ ਵੱਲੋਂ ਕੀਤੇ ਜਾਣਗੇ?
ਦੇਖੋ ਜੀ, ਸਿੱਖਿਆ ਦਾ ਇੱਦਾਂ ਵਾ ਵੀ ਸਿੱਖਿਆ ਦਾ, ਕਿਉਂਕਿ ਜਿਹੜਾ ਜੋ ਸਿੱਖਿਆ ਵਾ, ਸਿੱਖਿਆ ਨਾਲ ਸਿੱਖਿਆ ਜ਼ਰੂਰੀ ਵੀ ਹੈ, ਹਰ ਇੱਕ ਹਰ ਇੱਕ ਖੇਤਰ ਵਾਸਤੇ ਸਿੱਖਿਆ ਜ਼ਰੂਰੀ ਆ। ਅੱਜ ਮੰਨ ਕੇ ਚਲੋ ਪਲੱਸ ਟੂ ਕਰਕੇ ਜਾਂ ਦਸਵੀਂ ਕਰਕੇ ਆ, ਆਪਣੇ ਬੱਚੇ ਆਈਲੈਟਸ ਕਰਕੇ ਬਾਹਰ ਨੂੰ ਭੱਜੇ ਜਾਂਦੇ ਆ। ਇੱਥੇ ਰਹਿ ਕੇ ਜਿਹੜੀ ਕਿ ਸਿੱਖਿਆ, ਮੰਨ ਕੇ ਚਲੋ ਕੋਈ ਸਕੂਲ ਆਪਣਾ ਅਪਗ੍ਰੇਡ ਹੋਵੇ ਸਕੂਲ, ਇੱਥੇ ਪਿੰਡ ਦੇ ਵਿੱਚ ਪੜ੍ਹਾਈ ਚੰਗੇ ਟੀਚਰ ਮੁਹੱਈਆ ਹੋਣ, ਇਹਦੇ ਨਾਲ ਬੱਚਿਆਂ ਦੀ ਪੜ੍ਹਾਈ ਫ੍ਰੀ ਹੋਵੇ ਤੇ ਇਸ ਦੇ ਨਾਲ ਆਪਣਾ ਵੀ ਸਾਰਾ ਕੁਝ ਕਰਕੇ ਤੇ ਪਿੰਡ ਦੇ ਵਿੱਚ, ਇੱਥੇ ਪੰਜਾਬ ਦੇ ਵਿੱਚ ਹੀ ਬੱਚੇ ਰਹਿ ਕੇ ਆਪਣਾ ਭਵਿੱਖ ਵਧੀਆ ਬਣਾਉਣ।
ਜਿਹੜਾ ਸਰਪੰਚ ਸਾਹਿਬ, ਜਿਹੜਾ ਅ, ਤੁਹਾਡੇ ਪਿੰਡ ਦਾ ਸਕੂਲ ਹੈ, ਕਿੱਥੋਂ ਤੱਕ ਹੈ?
ਇਹ ਦਸਵੀਂ ਕਲਾਸ ਤੱਕ।
ਤੇ ਇਹਨੂੰ ਬਾਰ੍ਹਵੀਂ ਤੱਕ ਲੈ ਕੇ ਜਾਣ ਦੀ ਕੋਈ ਮਨ ਦੇ ਵਿੱਚ ਇੱਛਾ ਹੈਗੀ?
ਹਾਂਜੀ, ਪੂਰੀ ਇੱਛਾ ਜੀ ਮਨ ਦੇ ਵਿੱਚ, ਪਲੱਸ ਟੂ ਤੱਕ ਲੈ ਕੇ ਜਾਣ ਦੀ, ਅਪਗ੍ਰੇਡ ਸਕੂਲ ਹੋ ਜਾਏਗਾ। ਮੰਤਰੀ ਸਾਹਿਬ ਕੋਲ ਵੀ ਫਰਮ- ਅ, ਸਿਫਾਰਿਸ਼ ਕਰਾਂਗੇ, ਰਣਜੀਤ ਸਿੰਘ ਚੇਅਰਮੈਨ ਕੋਲ ਵੀ ਸਿਫਾਰਿਸ਼ ਕਰਾਂਗੇ, ਸਰਕਾਰ ਦੇ ਜਿਹੜੇ ਦਰਵਾਜ਼ੇ ਤੱਕ ਜਾਇਆ ਗਿਆ ਅਸੀਂ ਉੱਥੇ ਜਾਵਾਂਗੇ।
ਪਿੰਡ ਦੇ ਵਿੱਚ ਨਸ਼ਾ ਕਿੰਨਾ ਕੁ ਹੈ ਤੁਹਾਡੇ? ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਜਿਹੜਾ ਨਸ਼ੇ ਦਾ ਬੋਲਬਾਲਾ ਹੈ।
ਦੇਖੋ
ਅ, ਜਦੋਂ ਆਪ ਸਰਕਾਰ ਆਉਂਦੀ ਹੈ, ਨਸ਼ੇ ਦੇ ਮੁੱਦੇ ਤੇ ਆਉਂਦੀ ਹੈ, ਤੇ ਪਰ ਢਾਈ ਸਾਲ ਸਰਕਾਰ ਨੂੰ ਬਣੇ ਨੂੰ ਹੋ ਗਏ ਨੇ, ਪਰ ਜਿਹੜਾ ਨਸ਼ੇ ਦਾ ਮੁੱਦਾ ਇਹ ਉੱਥੇ ਦਾ ਉੱਥੇ ਆ।
ਜੀ।
ਪਿੰਡਾਂ ਤੋਂ ਇਹ ਜਿਹੜੀ ਗੱਲ ਹੈ ਉੱਠਦੀ ਹੈ, ਸ਼ੁਰੂ ਹੁੰਦੀ ਹੈ। ਤੁਹਾਡਾ ਇਸ ਵੱਲ ਕੀ ਨਜ਼ਰੀਆ ਹੈ?
ਦੇਖੋ ਜੀ, ਨਸ਼ਾ ਵਾ, ਚਲੋ ਕੋਈ ਸਭ ਨੂੰ ਹੀ ਪਤਾ ਵੀ ਨਸ਼ਾ ਹੈ, ਠੀਕ ਆ। ਸਭ ਤੋਂ ਪਹਿਲਾਂ ਨਸ਼ੇ ਤੇ ਹੀ ਜ਼ੋਰ ਦਿੱਤਾ ਜਾਊਗਾ, ਸਾਰੀ ਪੰਚਾਇਤ ਨੂੰ ਨਾਲ ਲੈ ਕੇ, ਪ੍ਰਸ਼ਾਸਨ ਦੀ ਮਦਦ ਲੈ ਕੇ, ਕਿ ਜਿਹੜਾ ਨਸ਼ਾ, ਨਸ਼ੇ ਦਾ ਕੋਹੜ ਜਿਹੜਾ ਸਾਰੇ ਹੀ ਇਲਾਕੇ ਪਿੰਡ ਦੇ ਵਿੱਚੋਂ, ਸਾਰੇ ਹੀ ਇਲਾਕੇ ਦੇ ਵਿੱਚੋਂ ਕੋਹੜ ਵੱਢਿਆ ਜਾਊਗਾ।
ਜਿਹੜੇ ਹੋਰ ਪਿੰਡਾਂ ਪਿੰਡ ਨੇ, ਉਹਨਾਂ ਨੂੰ ਕੀ ਅਪੀਲ ਰਹੇਗੀ? ਕਿਉਂਕਿ ਜਦੋਂ ਸਰਬਸੰਮਤੀ ਹੁੰਦੀ ਹੈ ਤੇ ਜਿਹੜੇ ਬਹੁਤ ਸਾਰੇ ਜਿਹੜੇ ਖਰਚੇ ਨੇ ਉਹ ਬਚ ਜਾਂਦੇ ਨੇ, ਤਾਂ ਕਿ ਜਿਹੜਾ ਸਰਪੰਚ ਹੈ, ਕਿਉਂਕਿ ਜਦੋਂ ਜੇਬ ਤੇ ਕੋਈ ਲਾਵੇਗਾ, ਜੇ ਕਿਸੇ ਨੇ ਸੌ ਰੁਪਿਆ ਲਾਇਆ ਤੇ ਉਹ ਕੱਲ ਨੂੰ ਦੋ ਸੌ ਰੁਪਿਆ ਜ਼ਰੂਰ ਬਣਾਵੇਗਾ।
ਜੀ।
ਸਰਬਸੰਮਤੀ ਦੇ ਨਾਲ ਕਾਫੀ ਖਰਚੇ ਬਚ ਜਾਂਦੇ ਨੇ। ਦੂਸਰੇ ਜਿਹੜੇ ਪਿੰਡ ਵਾਸੀਆਂ ਨੂੰ ਆ, ਕਿਹੋ ਜਿਹੀ ਅਪੀਲ ਰਹੇਗੀ?
ਇਹ ਵੇਖੋ ਜੀ, ਮੇਰੀ ਤੇ ਇਹ ਵੀ ਅਪੀਲ ਆ ਕਿ ਸਰਬਸੰਮਤੀ ਨਾਲ ਦੀ ਕੋਈ ਰੀਸ ਨਹੀਂ। ਸਰਬਸੰਮਤੀ ਦੇ ਨਾਲ ਆਪਣਾ ਭਾਈਚਾਰਾ ਸਾਂਝ ਬਣੀ ਰਹਿੰਦੀ ਹੈ ਕਿ ਆਪਾਂ ਇੱਕੇ ਪਿੰਡ ਦੇ ਵਿੱਚ ਰਹਿਣਾ ਵਾ, ਸਾਰਾ ਕੁਝ ਇੱਥੇ ਰਹਿਣਾ। ਜੇ ਮੰਨ ਕੇ ਚਲੋ ਅੱਜ ਆਪਾਂ ਡਾਂਗਾ ਸੋਟੇ ਫੜ ਕੇ ਸਰਪੰਚੀਆਂ ਲੈਂਦੇ ਆ, ਤੇ ਕੀ ਇਹ ਸਰਪੰਚੀ ਨੂੰ ਕੀ ਕਰਨਾ? ਸਭ ਤੋਂ ਪਹਿਲਾਂ ਤੇ ਮੇਰਾ ਇਹੀ ਆ ਵੀ ਸਰਬਸੰਮਤੀ ਹੋਵੇ, ਸਰਬਸੰਮਤੀ ਨਾਲ ਦੀ ਰੀਸ ਨਹੀਂ। ਸਾਰੇ ਹੀ ਪਿੰਡਾਂ ਨੂੰ ਮੈਸੇਜ ਆ ਮੇਰਾ ਜੀ।
ਸਰਪੰਚ ਸਾਹਿਬ, ਅੱਜ ਕੱਲ ਕੋਈ ਵੀ ਝਗੜਾ ਹੁੰਦਾ ਏ ਤੇ ਸਰਪੰਚ ਸਾਹਿਬ ਨੂੰ ਘੱਟ ਤੇ ਥਾਣਿਆਂ ਨੂੰ ਲੋਕ ਜ਼ਿਆਦਾ ਭੱਜਦੇ ਨੇ।
ਜੀ।
ਤੁਹਾਡੇ ਵੱਲੋਂ ਕਿਹੋ ਜਿਹੀ ਕੋਸ਼ਿਸ਼ ਹੋਵੇਗੀ ਕਿ ਜਿਹੜੇ ਪਿੰਡ ਦੇ ਝਗੜੇ ਨੇ ਪਿੰਡ ਵਿੱਚ ਹੀ ਉਹ ਨਿਬੜ ਜਾਣ? ਕਿਹੋ ਜਿਹੀ ਕੋਸ਼ਿਸ਼ ਰਹੇਗੀ?
ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ, ਕਿਉਂਕਿ ਜਿਹੜੇ ਛੋਟੇ-ਮੋਟੇ ਝਗੜੇ ਚਲੋ ਵੀ ਜਿਹੜੀ ਪਿੰਡ ਦੀ ਪੰਚਾਇਤ ਦੇ ਵਿੱਚ ਸੱਥ ਦੇ ਵਿੱਚ ਬਹਿ ਕੇ ਨਿਬੇੜੇ ਜਾਣ, ਵੀ ਫਿਰ ਪ੍ਰਸ਼ਾਸਨ ਨੂੰ ਨਾ ਇਸ ਚੀਜ਼ ਦੀ ਤੰਗੀ ਦਿੱਤੀ ਜਾਵੇ। ਹਾਂਜੀ, ਇਹ ਇੱਕ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਆਪਣੇ ਪਿੰਡ ਨੂੰ ਚੰਗੀ ਤਰ੍ਹਾਂ ਸੰਭਾਲ ਕੇ ਰੱਖਣਾ, ਸਾਰੇ ਪਿੰਡ ਦੀ ਸੇਵਾ ਕਰਨ ਦਾ ਇਹ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।